ਮੇਰੇ ਵੱਲੋਂ ਮੇਰੀ ਪਿਆਰੀ YouTube family ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਕਿਵੇਂ ਹੋ ਸਾਰੇ? ਅਸੀਂ ਸਾਰੇ ਠੀਕ ਠਾਕ। ਅਸੀਂ ਜਾਣਾ ਸੀ ਅੱਜ ਮੇਲੇ 'ਤੇ। ਮੈਂ ਤਿਆਰ ਹੋ ਗਈ ਸੀ, ਬੱਚੇ ਹੋ ਰਹੇ ਸੀ ਤਿਆਰ। ਚਲੋ ਜੀ, ਫਿਰ ਅਸੀਂ ਆਉਣ ਲੱਗੇ ਮੇਲੇ 'ਤੇ। ਬੱਚੇ ਬਹੁਤ ਜ਼ਿਆਦਾ ਖੁਸ਼ ਸੀਗੇ। ਮਨਰਾਜ, ਕੀਰਤ, ਤਵਲੀਨ ਸਾਰੇ ਬਹੁਤ ਜ਼ਿਆਦਾ ਖੁਸ਼ ਨੇ। ਵੈਸੇ ਤਾਂ ਮੇਲਾ ਬਹੁਤ ਨੇੜੇ ਸੀ, ਤੁਹਾਨੂੰ ਪਤਾ ਹੀ ਹੈ, ਪਿਛਲੀ ਵੀਡੀਓ 'ਚ ਤੁਸੀਂ ਮੇਰੇ ਦੇਖ ਹੀ ਸਕਦੇ ਹੋ, ਮੈਂ ਪੂਰਾ ਇਤਿਹਾਸ ਪਾਇਆ ਆਪਣੇ ਪਿੰਡ ਦਾ। ਫਿਰ ਅਸੀਂ ਘੁੰਮ ਘੁਮਾ ਕੇ ਕਾਫੀ ਟਾਈਮ ਦੂਰ ਸਾਨੂੰ ਜਾਣਾ ਪਿਆ, ਕਿਉਂਕਿ ਉੱਧਰਲੀ ਸਾਈਡ ਪਾਣੀ ਬਹੁਤ ਜ਼ਿਆਦਾ ਸੀ। ਇੱਕ ਦੋ ਦਿਨ ਪਹਿਲਾਂ ਜਿਹੜਾ ਮੀਂਹ ਪਿਆ ਸੀ ਨਾ, ਉਹਨੇ ਸਾਰੀਆਂ ਸੜਕਾਂ ਬੰਦ ਕੀਤੀਆਂ ਹੋਈਆਂ ਸੀ। ਦੇਖੋ ਜੀ ਤੁਸੀਂ, ਹਰਿਆਲੀ ਕਿੰਨੀ ਸੋਹਣੀ ਲੱਗਦੀ ਆ। ਮੇਰੇ ਪੇਕੇ ਅਤੇ ਸਹੁਰਿਆਂ ਦੇ ਵਿੱਚ ਬਹੁਤ ਜ਼ਿਆਦਾ ਹਰਿਆਲੀ ਆ, ਬਹੁਤ ਸੋਹਣਾ, ਪੱਕੀਆਂ ਸੜਕਾਂ ਨੇ ਅਤੇ ਸਾਫ਼ ਸੁਥਰਾ ਇਹ ਵਾਤਾਵਰਨ ਆ। ਦੇਖੋ ਤੁਸੀਂ ਮੇਲੇ ਦੀ ਭੀੜ। ਇੱਥੋਂ ਮੇਲਾ ਸਟਾਰਟ ਹੋ ਗਿਆ ਸੀ, ਕੋਹੀਨੂਰ ਪੈਲੇਸ ਆਏ ਇਸੜੂ ਦਾ। ਇੱਥੇ ਸੀਗੀ ਅਕਾਲੀਆਂ ਦੀ ਸਟੇਜ, ਸੁਖਬੀਰ ਸਿੰਘ ਬਾਦਲ ਉਹਨਾਂ ਨੇ ਇੱਥੇ ਆਉਣਾ ਸੀ। ਕਾਫੀ ਜ਼ਿਆਦਾ ਗੱਡੀਆਂ ਉਹਨਾਂ ਦੀਆਂ ਖੜ੍ਹੀਆਂ ਸੀ, ਰਸ਼ ਬਹੁਤ ਜ਼ਿਆਦਾ ਸੀਗਾ। ਸਾਨੂੰ ਗੱਡੀ ਉਹਨਾਂ ਨੇ ਕਿਹਾ ਵੀ ਹੌਲੀ ਕਰ ਲਓ। ਫਿਰ ਅਸੀਂ ਹੌਲੀ ਹੌਲੀ ਨਾਲੇ ਤਾਂ ਮੇਲਾ ਦੇਖਦੇ ਗਏ, ਨਾਲੇ ਅਸੀਂ ਸਾਰਾ ਆਲਾ ਦੁਆਲਾ ਦੇਖਿਆ। ਉਸ ਤੋਂ ਬਾਅਦ ਅਸੀਂ ਗਏ ਸ਼ਹੀਦ ਕਰਨੈਲ ਸਿੰਘ ਜੀ ਦੇ ਸਟੈਚੂ 'ਤੇ ਉਹਨਾਂ ਨੂੰ ਫੁੱਲ ਭੇਟ ਕਰਨ। ਫੁੱਲ ਭੇਟ ਕੀਤੇ, ਅਸੀਂ ਥੋੜ੍ਹੀ ਦੇਰ ਉੱਥੇ ਰੁਕੇ। ਆਉਂਦੇ ਆਉਂਦੇ ਸਾਨੂੰ ਲੰਗਰ ਮਿਲਿਆ। ਲੰਗਰ ਦੇ ਵਿੱਚ ਇੱਕ ਪੌਦੇ ਨਾਲ ਦੂਜਾ ਪੌਦਾ ਫ੍ਰੀ ਮਿਲਦਾ ਸੀ। ਫਿਰ ਅਸੀਂ ਦੋ ਪੌਦੇ ਉਹਨਾਂ ਤੋਂ ਲੈ ਲਏ। ਪਹਿਲਾਂ ਮੈਂ ਉਹਨਾਂ ਨੂੰ ਪੁੱਛਿਆ ਵੀ ਕਿਸ ਕਿਸ ਚੀਜ਼ ਦੇ ਨੇ। ਉਸ ਤੋਂ ਬਾਅਦ ਆ ਗਏ ਅਸੀਂ ਖੂਨਦਾਨ ਕਰਨ। ਖੂਨਦਾਨ ਕਰਨ 'ਤੇ ਕਾਫੀ ਕੁਝ ਇਨਕੁਆਇਰੀ ਹੁੰਦੀ ਆ ਅਤੇ ਉਹ ਆਪਣਾ ਬਹੁਤ ਕੁਛ ਲਿਖਵਾਉਂਦੇ ਨੇ, ਦਸਤਾਵੇਜ਼ ਤਿਆਰ ਕਰਵਾਉਂਦੇ ਨੇ। ਉਸ ਤੋਂ ਬਾਅਦ ਉਹ ਖੂਨ ਦਾਨ ਕਰਨ ਲਈ ਆਪਾਂ ਨੂੰ ਪਰਮਿਸ਼ਨ ਦਿੰਦੇ ਨੇ। ਫਿਰ ਮੈਂ ਸਾਰੇ ਸਾਈਨ ਕਰ ਦਿੱਤੇ। ਫਿਰ ਮੈਂ ਚਲੇ ਗਈ ਅੰਦਰ ਪ੍ਰਾਇਮਰੀ ਸਕੂਲ ਮੇਰਾ ਜਿਹੜਾ, ਜਿਸ ਵਿੱਚ ਮੈਂ ਪੰਜਵੀਂ ਕਲਾਸ 'ਚ ਪੜ੍ਹੀ ਸੀ, ਪੰਜਵੀਂ ਕਲਾਸ ਤੱਕ। ਉੱਥੇ ਗਏ, ਉੱਥੇ ਜਾ ਕੇ ਮੈਂ ਕਰਵਾਇਆ ਖੂਨਦਾਨ। ਉਹਨਾਂ ਨੇ ਮੇਰੇ ਹੱਥ 'ਚ ਬੋਲ ਦਿੱਤੀ। ਬੋਲ ਦੇਣ ਤੋਂ ਬਾਅਦ ਜਿਹੜੀ ਨਾੜ ਹੁੰਦੀ ਆ ਉਹ ਉੱਪਰ ਆ ਜਾਂਦੀ ਆ ਆਪਣੀ ਬਾਂਹ ਦੀ। ਸੂਈ ਸੀ ਜਿਹੜੀ ਉਹਨਾਂ ਦੀ ਬਹੁਤ ਜ਼ਿਆਦਾ ਮੋਟੀ ਸੀਗੀ। ਬਸ ਮੈਨੂੰ ਵੇਟ ਸੀ ਕਦੋਂ ਮੇਰਾ ਜੋ ਟਾਰਗੇਟ ਆ ਕੰਪਲੀਟ ਹੋ ਜਾਵੇ, ਕਦੋਂ ਮੈਂ ਮੇਲੇ 'ਤੇ ਜਾਵਾਂ ਉਹਨਾਂ ਦੇ ਕੋਲ। ਕੀਰਤ ਹੋਣੀ ਸੀ, ਉਹ ਸਕੂਲ ਦੇ ਵਿੱਚ ਪਾਰਕ ਆ, ਉੱਥੇ ਖੇਡਦੇ ਸੀ, ਮੈਂ ਉਹਨਾਂ ਨੂੰ ਦੇਖਦੀ ਰਹੀ। ਚਲੋ ਇੰਨੀ ਦੇਰ ਨੂੰ ਸਾਰਾ ਟਾਰਗੇਟ ਕੰਪਲੀਟ ਹੋ ਗਿਆ। ਫਿਰ ਅਸੀਂ ਆਉਣ ਲੱਗੇ ਮੇਲੇ। ਮੇਲੇ 'ਤੇ ਵਿੱਚ ਹੀ ਸੀਗਾ ਸਕੂਲ ਦੇ ਥੋੜ੍ਹੀ। ਉਸ ਤੋਂ ਬਾਅਦ ਮਨਰਾਜ ਕਹਿੰਦਾ ਵੀ ਮੈਂ ਜਾਣਾ ਹੈ ਝੂਲਿਆਂ 'ਤੇ। ਕੀਰਤ ਨੂੰ ਤਾਂ ਘੱਟੇ ਸ਼ੌਂਕ ਆ, ਉਹਨੂੰ ਸੀਗਾ ਮੈਂ ਕੁਛ ਖਰੀਦਾਂ। ਫਿਰ ਅਸੀਂ ਕੀਰਤ ਨੂੰ ਤਾਂ ਉੱਥੇ ਕੋਲੇ ਦੇਣ ਲੱਗ ਗਿਆ ਸੀਗਾ ਝੂਲੇ ਮਨਰਾਜ ਨੂੰ। ਮਨਰਾਜ ਬੈਠ ਗਿਆ ਸੀ ਗੱਡੀ 'ਤੇ। ਇੱਧਰਲੀ ਸਾਈਡ ਜੂਸ ਵਾਲੇ ਸੀਗੇ, ਉੱਧਰ ਜੰਪ ਵਾਲੇ ਝੂਲੇ ਸੀ ਅਤੇ ਉੱਧਰ ਮਿੱਕੀ ਮਾਊਸ ਵਾਲੇ ਝੂਲੇ ਸੀ।
ਉਸ ਤੋਂ ਬਾਅਦ ਅਸੀਂ ਆਏ ਆਈਸਕ੍ਰੀਮ ਖਾਣ। ਅਸੀਂ ਲਿੱਤੀਆਂ ਕੁਲਫੀਆਂ। ਕੁਲਫੀਆਂ ਬਹੁਤ ਟੇਸਟੀ ਸੀ। ਫਿਰ ਅਸੀਂ ਅੱਗੇ ਦੂਸਰੀ ਸਾਈਡ 'ਚ ਹੀ ਜਾਂਦੇ ਜਾਂਦਿਆਂ ਨੇ ਦੇਖਿਆ ਕਿ ਇੱਕ ਔਰਤ ਸੀ, ਆਪਦੇ ਬੱਚੇ ਦੇ ਨਾਲ ਕਰਤੱਬ ਦਿਖਾ ਰਹੀ ਸੀ। ਕਾਫੀ ਗਰਮੀ ਦੇ ਵਿੱਚ ਬਹੁਤ ਮੁਸ਼ਕਲ ਹੋ ਜਾਂਦਾ। ਫਿਰ ਅਸੀਂ ਦੁਬਾਰਾ ਝੂਲਿਆਂ 'ਤੇ ਆਏ, ਉੱਥੇ ਸਾਨੂੰ ਮੰਮੀ ਹੋਣੀ ਮਿਲੇ। ਵੱਡੇ ਬੱਚੇ ਕਹਿੰਦੇ ਹੁਣ ਅਸੀਂ ਵੀ ਝੂਲੇ ਲੈਣੇ ਨੇ। ਚਲੋ ਉਹਨਾਂ ਦੀ ਅਸੀਂ ਟਿਕਟ ਕਰਵਾਈ, ਅਸੀਂ ਉਹਨਾਂ ਨੂੰ ਕੋਲ ਖੜ੍ਹ ਕੇ ਦੇਖਣ ਲੱਗ ਗਏ। ਮਨਰਾਜ ਕਹਿੰਦਾ ਮੈਂ ਜੰਪਿੰਗ ਝੂਲਾ ਲੈਣਾ ਏ, ਉਹ ਉੱਥੇ ਨਹੀਂ ਮਿਲਿਆ ਕਿਉਂਕਿ ਬੱਚੇ ਵੱਡੇ ਸੀ। ਅਸੀਂ ਕਿਹਾ ਮਨਰਾਜ ਦੇ ਕੋਈ ਸੱਟ ਮਾਰੂ। ਫਿਰ ਅਸੀਂ ਮਨਰਾਜ ਨੂੰ ਫੇਰ ਦੁਬਾਰਾ ਉੱਥੇ ਹੀ ਗੱਡੀ 'ਤੇ ਬਿਠਾ ਤਾ। ਉਹ ਉੱਥੇ ਹੀ ਬਸ ਖੁਸ਼ ਸੀ। ਉਸ ਤੋਂ ਬਾਅਦ ਸਾਡਾ ਬ੍ਰਦਰ ਆ ਗਿਆ, ਉਹਨਾਂ ਦੇ ਨਾਲ ਆਏ ਸੀਗੇ ਬਾਊਂਸਰ। ਫਿਰ ਮੈਂ ਉਹਨਾਂ ਨਾਲ ਕਰਵਾਈ ਫੋਟੋ। ਫਿਰ ਅਸੀਂ ਆ ਗਏ ਬਾਜ਼ਾਰ ਵਿੱਚ। ਬਾਜ਼ਾਰ 'ਚ ਤਵਲੀਨ ਕਹਿੰਦੀ ਮੈਂ ਬਰੈਸਲੇਟ ਲੈਣਾ, ਉਹਦੇ ਬਰੈਸਲੇਟ ਦੇਖਣ ਲੱਗ ਗਏ। ਅਤੇ ਮਨਰਾਜ ਕਹਿੰਦਾ ਮੈਂ ਲੈਣਾ ਟਰੈਕਟਰ, ਫਿਰ ਉਹਨੂੰ ਉਹ ਦੇਖਣ ਲੱਗ ਗਏ। ਕੀਰਤ ਵੀ ਕਹਿੰਦਾ ਮੈਂ ਰੁਮਾਲ ਲੈਣਾ। ਦੇਖਦੇ ਦਿਖਾਉਂਦੇ ਬਹੁਤ ਸੋਹਣੀਆਂ ਚੀਜ਼ਾਂ ਸੀਗੀਆਂ ਉੱਥੇ। ਚਲੋ ਮਿਹਨਤ ਨਾਲ ਲੈ ਕੇ ਆਏ ਨੇ ਹੈ ਨਾ, ਫਿਰ ਉੱਦਾਂ ਦਾ ਹੀ ਮੁੱਲ ਸੀ। ਇੱਦਾਂ ਹੀ ਹੱਸਦੇ ਖੇਡਦੇ ਅਸੀਂ ਘਰ ਨੂੰ ਵਾਪਸ ਆ ਰਹੇ ਸੀ ਔਰ ਮੇਲੇ ਦੀਆਂ ਗੱਲਾਂ ਕਰਦੇ ਸੀ। ਅਗਲੀ ਵਾਰੀ ਦਾ ਇੰਤਜ਼ਾਰ ਕਰਦੇ ਕਰਦੇ ਸਾਡਾ ਸਫ਼ਰ ਹੋ ਗਿਆ ਪੂਰਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ। ਧੰਨਵਾਦ ਜੀ।